ਹਾਂਜੀ ਬੇਟਾ, ਫਸਟ ਚੈਪਟਰ ਆਪਾਂ ਨੇ ਜੈ ਭਾਰਤ ਮਾਤਾ, ਉਹਦੀ ਆਪਾਂ ਨੇ ਰਿਵੀਜ਼ਨ ਕਰ ਲਈ ਹੈ। ਹੁਣ ਸੈਕੰਡ ਚੈਪਟਰ ਆਪਣਾ ਪੇਮੀ ਦੇ ਨਿਆਣੇ, ਠੀਕ ਹੈ। ਪਹਿਲਾਂ ਆਪਾਂ ਨੇ ਚੈਪਟਰ ਪੜ੍ਹੇ ਨੇ, ਹੁਣ ਇਹਨਾਂ ਦੇ ਪ੍ਰਸ਼ਨ ਉੱਤਰ, ਵਾਕਾਂ ਵਿੱਚ ਵਰਤੋਂ, ਆਪਾਂ ਕੰਪਲੀਟ ਇਹਦੀ ਰਿਵੀਜ਼ਨ ਕਰਾਂਗੇ ਆਪਣੇ ਫਾਈਨਲ ਐਗਜ਼ਾਮ ਦੇ ਲਈ। ਫਸਟ ਕੁਐਸਚਨ ਹੈ, ਲੇਖਕ ਅਤੇ ਉਸਦੀ ਭੈਣ ਨੂੰ ਬਚਪਨ ਵਿੱਚ ਹਰ ਰੋਜ਼ ਕਿੱਥੇ ਜਾਣਾ ਪੈਂਦਾ ਸੀ ਅਤੇ ਕਿਉਂ? ਲੇਖਕ ਅਤੇ ਉਸਦੀ ਭੈਣ ਨੂੰ ਹਰ ਰੋਜ਼ ਇੱਕ ਵਾਰੀ ਡਰਾਉਣੀ ਜਰਨੈਲੀ, ਜਰਨੈਲੀ ਮਤਲਬ ਸਰਕਾਰੀ ਸੜਕ ਪਾਰ ਕਰਕੇ ਖੇਤ ਵਿੱਚ ਜਾਣਾ ਪੈਂਦਾ ਸੀ, ਕਿਉਂਕਿ ਉੱਥੇ ਉਹਨਾਂ ਦੇ ਕੰਮ ਕਰਦੇ ਬਾਪੂ ਅਤੇ ਕਾਮੇ ਨੂੰ, ਕਾਮੇ ਹੁੰਦੇ ਨੇ ਮਜ਼ਦੂਰ, ਨੂੰ ਰੋਟੀ ਫੜਾਉਣੀ ਹੁੰਦੀ ਸੀ। ਇਸ ਕਰਕੇ ਉਹਨਾਂ ਨੂੰ ਹਰ ਰੋਜ਼ ਖੇਤ ਜਾਣਾ ਪੈਂਦਾ ਸੀ। ਬੱਚਿਆਂ ਨੂੰ ਕਿਹੜੀ ਗੱਲ ਭੈ ਸਾਗਰ ਲੱਗਦੀ ਸੀ ਅਤੇ ਕਿਉਂ? ਬੱਚਿਆਂ ਨੂੰ ਜਰਨੈਲੀ ਸੜਕ ਨੂੰ ਪਾਰ ਕਰਨਾ ਭੈ ਸਾਗਰ ਲੱਗਦਾ ਸੀ, ਕਿਉਂਕਿ ਉਸ ਉੱਤੋਂ ਜਾਂਗਲੀਆਂ, ਪਠਾਣਾਂ, ਰਾਸ਼ਿਆਂ ਤੇ ਹੋਰਨਾਂ ਪਰਦੇਸੀਆਂ ਦਾ ਕਾਫੀ ਲਾਂਘਾ ਹੁੰਦਾ ਸੀ ਅਤੇ ਉਹਨਾਂ ਨੂੰ ਰਾਸ਼ਿਆਂ ਤੋਂ ਘਰ ਬੈਠੇ ਹੀ ਡਰ ਆਉਂਦਾ ਸੀ। ਰਾਸ਼ੇ ਵੀ ਬੇਟਾ ਪਠਾਣਾਂ ਨੂੰ ਕਿਹਾ ਗਿਆ, ਜਿਨ੍ਹਾਂ ਦੇ ਸਲਵਾਰਾਂ ਜਿਹੀਆਂ ਪਾਏ ਹੁੰਦੇ ਨੇ, ਕਸ਼ਮੀਰ ਦੇ ਹੁੰਦੇ ਨੇ, ਮੋਢੇ ਤੇ ਕੁਹਾੜਾ ਜਿਹਾ ਰੱਖਿਆ ਹੁੰਦਾ ਉਹਨਾਂ ਨੇ, ਠੀਕ ਹੈ, ਉਹਨਾਂ ਨੂੰ ਬੋਲਦੇ ਨੇ ਰਾਸ਼ੇ। ਜਾਂਗਲੀ ਹੁੰਦੇ ਨੇ ਜਿਹੜੇ ਜੰਗਲਾਂ ਦੇ ਵਿੱਚ ਰਹਿਣ ਵਾਲੇ ਹੁੰਦੇ ਨੇ। ਲੇਖਕ ਕਿਹੜੀਆਂ ਗੱਲਾਂ ਨੂੰ ਨਰਕ ਤੇ ਕਿਹੜੀਆਂ ਨੂੰ ਸੁਰਗ ਮੰਨਦਾ ਹੈ? ਲੇਖਕ ਖੇਡ ਨੂੰ ਸੁਰਗ ਆਖਦਾ ਹੈ, ਜਿਸ ਤੋਂ ਬਿਨਾਂ ਹੋਰ ਕਿਸੇ ਚੀਜ਼ ਵਿੱਚ ਉਸ ਨੂੰ ਸੁਰਗ ਨਹੀਂ ਦਿਸਦਾ, ਕਿਉਂਕਿ ਬਚਪਨ ਦੇ ਵਿੱਚ ਹਰੇਕ ਬੱਚੇ ਨੂੰ ਆਪਣੀ ਖੇਡ ਪਿਆਰੀ ਹੁੰਦੀ ਹੈ, ਠੀਕ ਹੈ। ਨਾ ਉਹਨੂੰ ਖਾਣ ਦਾ, ਨਾ ਕਿਤੇ ਜਾਣਾ ਹੁੰਦਾ, ਸਿਰਫ ਉਹਨੂੰ ਖੇਡਣ ਦਾ ਚਾਅ ਹੁੰਦਾ ਹੈ, ਠੀਕ ਹੈ। ਇਸ ਕਰਕੇ ਖੇਡਣਾ ਉਹਨੂੰ ਕੀ ਇੱਕ ਸੁਰਗ ਜਾਪਦਾ ਸੀ। ਪਰੰਤੂ ਨਰਕ ਦੇ ਉਹਨਾਂ ਨੂੰ ਖੁੱਲ੍ਹੇ ਗੱਫੇ ਮਿਲਦੇ ਸਨ। ਨਰਕ ਦੇ ਖੁੱਲ੍ਹੇ ਗੱਫੇ ਕਿਉਂ ਮਿਲਦੇ ਸੀ? ਕਿਉਂਕਿ ਉਹਨਾਂ ਨੂੰ ਪਾਠਸ਼ਾਲਾ ਦੇ ਵਿੱਚ ਪੜ੍ਹਨ ਜਾਣਾ ਤੇ ਖੇਤ ਰੋਟੀ ਫੜਾਉਣ ਜਾਣਾ ਨਰਕ ਦੀ ਤਰ੍ਹਾਂ ਲੱਗਦਾ ਸੀ, ਇੱਕ ਤਰ੍ਹਾਂ ਬਹੁਤ ਔਖਾ ਲੱਗਦਾ ਸੀ, ਡਰ ਲੱਗਦਾ ਸੀ ਉਹਨਾਂ ਨੂੰ। ਉਹਨਾਂ ਨੂੰ ਅਣਜਾਣੇ ਉਹਨਾਂ ਨੂੰ ਆਪਣੇ ਅਣਜਾਣੇ, ਅਣਜਾਣੇ ਮਤਲਬ ਅਣਜਾਣ ਰਾਹ ਦੇ ਹਰ ਮੋੜ ਉੱਤੇ ਨਰਕ ਘਾਤ ਲਾਈ, ਘਾਤ ਲਾਈ ਖੜਨਾ ਵੀ ਹਮਲਾ ਕਰਨਾ, ਠੀਕ ਹੈ, ਉਹ ਖੜਾ ਦਿਸਦਾ ਸੀਗਾ ਨੂੰ। ਸਭ ਤੋਂ ਵੱਡਾ ਨਰਕ ਉਹਨਾਂ ਲਈ ਮਦਰਸਾ ਸੀ, ਭਾਵ ਸਕੂਲ ਸੀਗਾ। ਜੋ ਸਕੂਲ ਪੜ੍ਹਨ ਜਾਣਾ ਹੁੰਦਾ ਸੀ, ਉਹਨਾਂ ਨੂੰ ਬਹੁਤ ਔਖਾ ਲੱਗਦਾ ਸੀ। ਜੇ ਉਹ ਇਸ ਦੀ ਕਦੀ ਛੁੱਟੀ ਵੀ ਲੈ ਲੈਂਦੇ, ਕਦੇ ਉਹ ਸਕੂਲ ਤੋਂ ਛੁੱਟੀ ਵੀ ਲੈ ਲੈਂਦੇ ਸੀ, ਤਾਂ ਉਹਨਾਂ ਨੂੰ ਖੇਤ ਰੋਟੀ ਜਾਣ ਫੜਾਉਣਾ ਉਹ ਵੀ ਨਰਕ ਲੱਗਦਾ ਸੀ। ਕਿਉਂ ਲੱਗਦਾ ਸੀ? ਕਿਉਂਕਿ ਉਹਨਾਂ ਨੂੰ ਜਿਹੜੀ ਸੜਕ ਸੀ ਉਹ ਪਾਰ ਕਰਨੀ ਪੈਂਦੀ ਸੀ, ਜਿਸ ਤੋਂ ਉਹਨਾਂ ਨੂੰ ਬਹੁਤ ਜ਼ਿਆਦਾ ਡਰ ਲੱਗਦਾ ਸੀ। ਉਂਝ ਲੇਖਕ ਸਪਸ਼ਟ ਕਰਦਾ ਹੈ ਕਿ ਖੇਤ ਤਾਂ ਉਹਨਾਂ ਲਈ ਸੁਰਗ ਸੀ, ਪਰ ਉੱਥੇ ਰੋਟੀ ਲੈ ਕੇ ਜਾਣਾ ਉਹਨਾਂ ਦੀ ਜਿਹੜੀ ਜਾਣਾ ਔਖਾ ਸੀ, ਉਹ ਉਹਨਾਂ ਲਈ ਖੇਚਲ ਸੀ ਜਿਹੜੀ, ਉਹ ਨਰਕ ਸੀਗਾ। ਲੇਖਕ ਉਸਦੇ ਲੇਖਕ ਅਤੇ ਉਸਦੀ ਭੈਣ ਨੇ ਸੜਕ ਪਾਰ ਕਰਨ ਦੇ ਡਰ ਨੂੰ ਦਬਾਉਣ ਲਈ ਕਿਹੜਾ ਤਰੀਕਾ ਸੋਚਿਆ? ਲੇਖਕ ਤੇ ਉਸਦੀ ਭੈਣ ਨੇ ਸੜਕ ਪਾਰ ਕਰਨ ਦੇ ਡਰ ਨੂੰ ਦਬਾਉਣ ਦੇ ਲਈ ਪਹਿਲਾਂ ਤਾਂ ਇੱਕ ਆਮ ਜਿਹਾ ਤਰੀਕਾ ਵਰਤਣਾ ਚਾਹਿਆ ਉਹਨਾਂ ਨੇ। ਭੈਣ ਭਰਾ ਨੂੰ ਇੱਕ ਰਾਜੇ ਤੇ ਰਾਣੀ ਦੀ ਕਹਾਣੀ ਸੁਣਾਉਣ ਲੱਗੀ। ਭੈਣ ਹੈ ਜਿਹੜੀ ਆਪਣੇ ਭਰਾ ਨੂੰ ਰਾਜੇ ਰਾਣੀ ਦੀ ਕਹਾਣੀ ਸੁਣਾਉਣ ਲੱਗੀ ਵੀ ਮਤਲਬ ਅਸੀਂ ਗੱਲਾਂ ਮਾਰਦੇ ਜਾਈ ਜਾਵਾਂਗੇ, ਸਾਨੂੰ ਡਰ ਨਹੀਂ ਲੱਗੂ, ਸਾਡੇ ਮਨ ਦੇ ਵਿੱਚ ਡਰ ਨਹੀਂ ਰਹੂਗਾ, ਸਾਡਾ ਧਿਆਨ ਹੈ ਜਿਹੜਾ ਉਹ ਕਹਾਣੀ ਦੇ ਵਿੱਚ ਹੀ ਲੱਗਿਆ ਰਹੂਗਾ। ਪਰ ਉਹਨਾਂ ਦੇ ਅਚੇਤ ਮਨ ਵਿੱਚ ਸੜਕ ਦਾ ਡਰ ਕਾਇਮ ਰਿਹਾ।
ਠੀਕ ਹੈ, ਅਚੇਤ ਮਨ ਸੀ, ਉਹਦੇ ਵਿੱਚ ਸੜਕ, ਇੱਕ ਪਾਸੇ ਉਹਨਾਂ ਦੇ ਮਨ ਦੇ ਵਿੱਚ ਸੜਕ ਦਾ ਜਿਹੜੀ ਦਿਮਾਗ ਦੇ ਵਿੱਚ ਸੜਕ ਸੀ, ਡਰਾਉਣੀ ਸੜਕ ਸੀ, ਉਹ ਚੱਲ ਰਹੀ ਸੀ, ਦੂਜੇ ਪਾਸੇ ਉਹ ਕਹਾਣੀ ਤਾਂ ਸੁਣ ਰਹੇ ਸੀ ਤੇ ਸੁਣਾ ਰਹੇ ਸੀ, ਪਰ ਫਿਰ ਵੀ ਉਹਨਾਂ ਦੇ ਮਨ ਦੇ ਵਿੱਚ ਡਰ ਸੀ। ਉਹਨਾਂ ਪਿੱਛੋਂ ਆਉਂਦੇ ਆਦਮੀ ਨੂੰ ਦੇਖ ਕੇ ਸੁੱਖ ਦਾ ਸਾਹ ਲਿਆ। ਇੱਕ ਪਿੱਛੇ ਆਦਮੀ ਆ ਰਿਹਾ ਵੀ ਚੱਲ ਕੋਈ ਤਾਂ ਆ ਰਿਹਾ, ਸਾਨੂੰ ਸੁੱਖ ਦਾ ਸਾਹ ਮਿਲਿਆ। ਪਰ ਜਦੋਂ ਉਹਨਾਂ ਨੂੰ ਉਸ ਨੂੰ ਹੋਰ ਪਾਸੇ ਜਾਂਦੇ ਦੇਖਿਆ ਤਾਂ ਸੜਕ ਘੁਮਾ ਘੁਮਾਊ ਕੁ ਹੁੰਦਾ, ਮਤਲਬ ਥੋੜ੍ਹੀ ਕੁ ਵਿੱਥ ਤੇ ਦੂਰ ਰਹਿ ਗਏ, ਤਾਂ ਉਹਨਾਂ ਦੀ ਕਹਾਣੀ ਵੀ ਠਠੰਬਰ ਕੇ, ਠਠੰਬਰ ਮਤਲਬ ਸਹਿਮ ਕੇ, ਮਤਲਬ ਡਰ ਕੇ ਖਲੋ ਗਈ, ਖੜ੍ਹ ਗਈ ਤੇ ਉਹ ਵੀ ਸਹਿਮ ਗਏ। ਫਿਰ ਜਦੋਂ ਉਹਨਾਂ ਸੜਕ ਉੱਤੇ ਇਹ ਕਾਲੇ ਸੂਫ ਦੀ ਬਾਸਕਟ, ਬਾਸਕਟ ਕੀ ਹੁੰਦੀ ਹੈ ਬੇਟਾ? ਜਿਹਦੇ ਬਿਨਾਂ ਬਾਹਾਂ ਤੋਂ ਹੁੰਦੀ ਹੈ, ਜਿਹਨੂੰ ਆਪਾਂ ਜੈਕਟ ਕਹਿ ਦਿੰਦੇ ਹਾਂ। ਕਾਲੇ ਸੂਫ ਮਤਲਬ ਕੱਪੜੇ ਦੀ ਬਾਸਕਟ ਤੇ ਪਠਾਣਾਂ ਵਰਗੀ ਖੁੱਲ੍ਹੀ ਸਲਵਾਰ ਵਾਲਾ ਆਦਮੀ ਲੰਮਾ ਪਿਆ ਦੇਖਿਆ ਤਾਂ ਕਹਾਣੀਕਾਰ ਆਪਣੀ ਭੈਣ ਨੂੰ ਵਾਹਿਗੁਰੂ ਵਾਹਿਗੁਰੂ ਕਰਨ ਦੀ ਸਲਾਹ ਦਿੱਤੀ। ਕਹਾਣੀਕਾਰ ਨੇ ਆਪਣੀ ਭੈਣ ਨੂੰ ਵਾਹਿਗੁਰੂ ਵਾਹਿਗੁਰੂ ਕਰਨ ਦੀ ਸਲਾਹ ਦਿੱਤੀ, ਕਿਉਂਕਿ ਉਸਨੇ ਸੁਣਿਆ ਹੋਇਆ ਸੀ ਕਿ ਵਾਹਿਗੁਰੂ ਦਾ ਨਾਂ ਲੈਣ ਨਾਂ ਜਿਹੜਾ ਲੈਣ ਦੇ ਨਾਲ ਡਰ ਹੈ ਹਟ ਜਾਂਦਾ ਹੈ। ਪਰ ਜਦੋਂ ਉਸਦੀ ਭੈਣ ਨੇ ਕਿਹਾ ਕਿ ਵਾਹਿਗੁਰੂ ਤੋਂ ਭੂਤ ਪ੍ਰੇਤ ਡਰਦੇ ਹਨ, ਆਦਮੀ ਨਹੀਂ, ਤਾਂ ਦੋਹਾਂ ਦਾ ਡਰ ਫਿਰ ਉਸੇ ਤਰ੍ਹਾਂ ਹੀ ਕਾਇਮ ਰਿਹਾ। ਭੈਣ ਭਰਾ ਸੜਕ ਪਾਰ ਕਰਨ ਵਿੱਚ ਕਿਵੇਂ ਸਫਲ ਹੋਏ? ਅੰਤ ਜਦੋਂ ਭੈਣ ਭਰਾ ਨੂੰ ਸੜਕ ਪਾਰ ਕਰਨ ਵਿੱਚ ਸਾਥ ਦੇਣ ਵਾਲਾ ਕੋਈ ਬੰਦਾ ਨਾ ਮਿਲਿਆ ਤਾਂ ਉਹਨਾਂ ਦੇ ਡਰ ਨੂੰ ਦਬਾਉਣ ਦੇ ਤਰੀਕੇ ਵੀ ਫੇਲ ਹੋ ਗਏ। ਤਾਂ ਰੋਂਦੇ ਭਰਾ ਦੇ ਅੱਥਰੂ ਪੂੰਝਦਿਆਂ ਉਸ ਦੀ ਭੈਣ ਉਸ ਨੂੰ ਕਿਹਾ ਕਿ ਉਹ ਕਹਿਣਗੇ ਕਿ ਉਹ ਪੇਮੀ ਦੇ ਨਿਆਣੇ ਹਨ, ਉਹ ਰਾਸ਼ਾ ਉਹਨਾਂ ਨੂੰ ਨਾ ਫੜੇ। ਇਹ ਸੁਣ ਕੇ ਭਰਾ ਦੇ ਮਨ ਨੂੰ ਢਾਰਸ ਲੱਗੀ, ਢਾਰਸ ਮਤਲਬ ਧੀਰਜ ਲੱਗੀ, ਹੌਸਲਾ ਮਿਲਿਆ, ਵੱਜ ਗਈ ਤੇ ਉਹ ਪੇਮੀ ਦਾ ਨਾਂ ਲੈ ਕੇ ਸੜਕ ਪਾਰ ਕਰ ਗਏ। ਵੈਸੇ ਉਹਨਾਂ ਨੂੰ ਡਰ ਲੱਗਦਾ ਸੀ, ਹੈ ਤਾਂ ਕੁਛ ਨਹੀਂ ਸੀ, ਪਰ ਉਹ ਬੱਚੇ ਸੀ, ਡਰਦੇ ਸੀਗੇ ਇਸ ਗੱਲ ਤੋਂ, ਠੀਕ ਹੈ। ਨੈਕਸਟ ਹੈ ਬੇਟਾ, ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਜਿਹੜੇ ਵਾਕ ਨੇ, ਠੀਕ ਹੈ, ਤੁਹਾਨੂੰ ਦੋ ਨੰਬਰ ਦੇਣਗੇ। ਇੱਕ ਨੰਬਰ ਦਾ ਇਹਦਾ ਅਰਥ ਹੋਏਗਾ ਤੇ ਇੱਕ ਨੰਬਰ ਦਾ ਕੰਪਲੀਟ ਵਾਕ ਹੋਏਗਾ, ਦੋ ਨੰਬਰ ਦਾ ਹੋਏਗਾ ਇਹ, ਠੀਕ ਹੈ। ਤਾਂ ਇਸ ਕਰਕੇ ਤੁਸੀਂ ਇਹਨੂੰ ਵਧੀਆ ਤਰੀਕੇ ਦੇ ਨਾਲ ਇਹ ਅਰਥ ਵੀ ਲਿਖਣੇ ਨੇ ਤੇ ਵਾਕ ਵੀ ਬਣਾਉਣੇ ਨੇ। ਮੁਸ਼ਕਲ ਘਾਟੀ ਔਖਾ ਕੰਮ। ਪੇਮੀ ਦੇ ਨਿਆਣੇ ਕਹਾਣੀ ਵਿਚਲੇ ਭੈਣ ਭਰਾ ਨੂੰ ਡਰਾਉਣੀ ਜਰਨੈਲੀ ਸੜਕ ਨੂੰ ਪਾਰ ਕਰਨਾ ਇੱਕ ਮੁਸ਼ਕਲ ਘਾਟੀ ਪ੍ਰਤੀਤ ਹੁੰਦਾ ਸੀ। ਸ਼ਰਨ, ਸਹਾਰਾ ਜਾਂ ਆਸਰਾ। ਪਿੰਗਲਵਾੜੇ ਵਿੱਚ ਲੰਗੜਿਆਂ ਤੇ ਕੋਲੀਆਂ ਨੂੰ ਕੋਹੜੀਆਂ ਨੂੰ ਸ਼ਰਨ ਮਿਲਦੀ ਹੈ। ਮੰਤਵ, ਉਦੇਸ਼। ਇਸ ਕਹਾਣੀ ਦਾ ਮੰਤਵ ਜਿਹੜਾ ਉਦੇਸ਼ ਹੈ, ਦਾਜ ਦੀ ਰਸਮ ਵਿਰੁੱਧ ਆਵਾਜ਼ ਨੂੰ ਬੁਲੰਦ ਕਰਨਾ ਹੈ। ਰੁਝੇਵੇਂ, ਕੰਮ। ਜਨਾਨੀਆਂ ਭਾਵੇਂ ਕੰਮ ਘਰ ਵਿੱਚ ਹੀ ਰਹਿਣ, ਪਰੰਤੂ ਉਹਨਾਂ ਦੇ ਰੁਝੇਵੇਂ ਨਹੀਂ ਮੁੱਕਦੇ, ਪਰੰਤੂ ਉਹਨਾਂ ਦੇ ਕੰਮ ਨਹੀਂ ਮੁੱਕਦੇ। ਗੁਸਤਾਖੀ, ਸ਼ਰਾਰਤ। ਜਿਸ ਵੀ ਵਿਦਿਆਰਥੀ ਨੇ ਸਕੂਲ ਦੇ ਨਿਯਮਾਂ ਦਾ ਉਲੰਘਣ ਕਰਨ ਦੀ ਗੁਸਤਾਖੀ ਕੀਤੀ ਹੈ, ਉਸ ਨੂੰ ਸਜ਼ਾ ਮਿਲੇਗੀ। ਦਿਲਾਸਾ, ਢਾਰਸ ਜਾਂ ਧੀਰਜ। ਮੈਂ ਪ੍ਰੀਖਿਆ ਵਿੱਚ ਫੇਲ ਹੋਣ ਕਾਰਨ ਰੋ ਰਹੇ ਵਿਦਿਆਰਥੀਆਂ ਨੂੰ ਦਿਲਾਸਾ ਦੇ ਕੇ ਅੱਗੇ ਮਿਹਨਤ ਕਰਨ ਦੀ ਪ੍ਰੇਰਣਾ ਦਿੱਤੀ। ਘਾਤ ਲਾਈ ਖਲੋਤਾ, ਹਮਲਾ ਕਰਨ ਲਈ ਓਹਲੇ ਵਿੱਚ ਬੈਠਣਾ। ਬਿੱਲੀ ਚੂਹੇ ਨੂੰ ਫੜਨ ਲਈ ਘਾਤ ਲਾਈ ਬੈਠੀ ਸੀ। ਇਹ ਆਪਣੇ ਪ੍ਰਸ਼ਨ ਉੱਤਰ ਤੇ ਵਾਕ ਕੰਪਲੀਟ ਹੋ ਗਏ ਬੇਟਾ। ਹੁਣ ਆਪਣੇ ਜਿਹੜੀ ਆਪਣੇ ਅੱਠਵੀਂ ਕਲਾਸ ਦੇ ਬੋਰਡ ਦੇ ਐਗਜ਼ਾਮ ਨੇ, ਉਹਦੇ ਵਿੱਚ ਆਪਾਂ ਨੂੰ ਇੱਕ ਪੈਰ ਦੋ ਪੈਰੇ ਵੀ ਆਣਗੇ, ਠੀਕ ਹੈ।
ਜੇ ਆਪਾਂ ਨੇ ਚੈਪਟਰ ਨੂੰ ਚੰਗੀ ਤਰ੍ਹਾਂ ਪੜ੍ਹਿਆ ਹੋਏਗਾ ਤਾਂ ਆਪਾਂ ਉਹ ਪੈਰੇ ਨੂੰ ਉਹ ਪੈਰੇ ਨੂੰ ਪੜ੍ਹ ਕੇ ਉਹਨਾਂ ਦੇ ਪ੍ਰਸ਼ਨ ਉੱਤਰ ਲਿਖ ਸਕਦੇ ਹਾਂ। ਹਰੇਕ ਪੈਰੇ ਦੇ ਵਿੱਚੋਂ ਨੌਂ ਪ੍ਰਸ਼ਨ ਆਉਣਗੇ, ਟੋਟਲ ਅਠਾਰਾਂ ਪ੍ਰਸ਼ਨ ਹੋਣਗੇ, ਠੀਕ ਹੈ। ਤਾਂ ਹੁਣ ਆਪਾਂ ਵਾਰਤਕ ਟੁਕੜੀ ਕਰ ਲੈਣੇ ਦੀ। ਸਾਨੂੰ ਧਾਰਮਿਕ ਸਿੱਖਿਆ ਵੀ ਕੁਝ ਕਿਸਮ ਦੀ ਮਿਲ ਰਹੀ ਹੈ, ਕੁਝ ਇਸ ਕਿਸਮ ਦੀ ਮਿਲ ਰਹੀ ਹੈ ਕਿ ਅਜਿਹੇ ਡਰ ਸਾਡੇ ਸੁਭਾਵਾਂ ਦਾ ਹਿੱਸਾ ਬਣ ਗਏ ਹਨ। ਹਰ ਰੋਜ਼ ਸ਼ਾਮ ਨੂੰ ਅਸੀਂ ਘਰ ਸਿਆਣਿਆਂ ਕੋਲੋਂ ਨਰਕ ਸੁਰਗ ਦੀਆਂ ਕਹਾਣੀਆਂ ਸੁਣਦੇ। ਸੁਰਗ ਤਾਂ ਸਾਨੂੰ ਖੇਡ ਸੁਰਗ ਤਾਂ ਸਾਨੂੰ ਖੇਡ ਤੋਂ ਬਾਹਰ ਕਿਤੇ ਘੱਟ ਹੀ ਪ੍ਰਾਪਤ ਹੁੰਦਾ, ਪਰ ਨਰਕ ਦੇ ਹਰ ਥਾਂ ਤੇ ਖੁੱਲ੍ਹੇ ਗੱਫੇ ਮਿਲਦੇ ਸੀ। ਸਭ ਤੋਂ ਵੱਡਾ ਨਰਕ ਕੀ ਸੀ? ਮਦਰਸਾ ਸੀ, ਭਾਵ ਸਕੂਲ ਸੀ। ਜੇ ਉਸ ਤੋਂ ਕਿਸੇ ਦਿਨ ਛੁੱਟ ਜਾਂਦੇ ਤਾਂ ਖੇਤ ਰੋਟੀ ਜਾਣ ਦਾ ਜਿਹੜਾ ਨਰਕ ਉਹ ਪੇਸ਼ ਆ ਜਾਂਦਾ। ਗੱਲ ਕੀ, ਸਾਡੇ ਅਣਜਾਣ ਰਾਹ ਦੇ ਹਰ ਇੱਕ ਮੋੜ ਤੇ ਨਰਕ ਜਾਣੋ ਘਾਤ ਲਾਈ ਖਲੋਤਾ ਹੁੰਦਾ। ਖਬਰੇ ਇਸ ਨਰਕ ਦਾ ਭੈ ਸਾਗਰ ਲੰਘਣ ਕਰਕੇ ਸਾਨੂੰ ਖੇਤ ਜਾਣਾ ਨਰਕ ਲੱਗਦਾ ਸੀ ਜਾਂ ਖੇਤ ਰੋਟੀ ਲੈ ਕੇ ਜਾਣ ਲੱਗੇ ਇਸ ਸੜਕ ਨੂੰ ਲੰਘਣਾ ਪੈਣ ਕਰਕੇ ਇਹ ਸਾਨੂੰ ਭੈ ਸਾਗਰ ਦਿਖਾਈ ਦਿੰਦਾ ਸੀ। ਮੈਂ ਇਸ ਦੀ ਬਾਬਤ ਇਸ ਦੇ ਬਾਰੇ, ਬਾਬਤ ਹੁੰਦਾ ਬਾਰੇ, ਯਕੀਨ ਨਾਲ ਕੁਝ ਨਹੀਂ ਕਹਿ ਸਕਦਾ। ਇਹ ਮੈਨੂੰ ਪਤਾ ਹੈ ਕਿ ਖੇਤ ਸੁਰਗ ਸੀ ਤੇ ਰੋਟੀ ਲੈ ਕੇ ਜਾਣ ਦੀ ਖੇਚਲ ਨਰਕ, ਪਰ ਉਹ ਜਰਨੈਲੀ ਸੜਕ ਵਿਚਕਾਰਲਾ ਭੈ ਸਾਗਰ। ਹੁਣ ਆਪਾਂ ਨੇ ਪੈਰਾ ਪੜ੍ਹ ਲਿਆ ਬੇਟਾ। ਇਹ ਪੈਰੇ ਦੇ ਵਿੱਚੋਂ ਤੁਹਾਨੂੰ ਇਸ ਤਰ੍ਹਾਂ ਇੱਕ ਪੈਰਾ ਆਏਗਾ, ਉਹਦੇ ਵਿੱਚੋਂ ਨੌਂ ਪ੍ਰਸ਼ਨ ਪੁੱਛੇ ਜਾਣਗੇ ਤੁਹਾਨੂੰ, ਤੁਸੀਂ ਉਹਨਾਂ ਦੇ ਪੈਰੇ ਨੂੰ ਪੜ੍ਹ ਕੇ ਉੱਤਰ ਦੇਣੇ ਨੇ, ਠੀਕ ਹੈ। ਆਪਾਂ ਇਹਨਾਂ ਦੀ ਪ੍ਰੈਕਟਿਸ ਕਰ ਲੈਣੀ ਇੱਕ ਵਾਰੀ, ਠੀਕ ਹੈ। ਉੱਪਰ ਦਿੱਤੇ ਪੈਰਿਆਂ ਨੂੰ ਪੜ੍ਹ ਕੇ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਕਿਸ ਕਾਰਨ ਡਰ ਬੱਚਿਆਂ ਦੇ ਸੁਭਾਅ ਦਾ ਹਿੱਸਾ ਬਣ ਗਏ ਸਨ? ਧਾਰਮਿਕ ਸਿੱਖਿਆ ਕਰਕੇ, ਠੀਕ ਹੈ। ਸ਼ਾਮ ਨੂੰ ਕੌਣ ਕਹਾਣੀਆਂ ਸੁਣਾਉਂਦੇ ਸਨ? ਸ਼ਾਮ ਨੂੰ ਜਿਹੜੇ ਸਾਡੇ ਸਿਆਣੇ ਬਜ਼ੁਰਗ ਸੀ, ਉਹ ਨਰਕ ਸੁਰਗ ਦੀਆਂ ਕਹਾਣੀਆਂ ਸੁਣਾਉਂਦੇ ਸੀ, ਠੀਕ ਹੈ। ਬੱਚਿਆਂ ਨੂੰ ਸੁਰਗ ਨਰਕ ਸੁਰਗ ਦੀਆਂ ਕਹਾਣੀਆਂ ਸੁਣਾਉਂਦੇ ਸੀ। ਸ਼ਾਮ ਨੂੰ ਕੌਣ ਕਹਾਣੀਆਂ ਸੁਣਾਉਂਦੇ ਸੀ? ਸਿਆਣੇ ਬਜ਼ੁਰਗ ਸੁਣਾਉਂਦੇ ਸੀ। ਸਿਆਣੇ ਘਰ ਵਿੱਚ ਕਿਹੋ ਜਿਹੀਆਂ ਕਹਾਣੀਆਂ ਸੁਣਾਉਂਦੇ ਸੀ? ਨਰਕ ਸਵਰਗ ਦੀਆਂ ਕਹਾਣੀਆਂ ਸੁਣਾਉਂਦੇ ਸੀ। ਬੱਚਿਆਂ ਨੂੰ ਸੁਰਗ ਕਿੱਥੇ ਪ੍ਰਾਪਤ ਹੁੰਦਾ ਸੀਗਾ? ਖੇਡਣ ਦੇ ਵਿੱਚ, ਠੀਕ ਹੈ। ਸਭ ਤੋਂ ਵੱਡਾ ਨਰਕ ਕਿਹੜਾ ਸੀ? ਮਦਰਸਾ ਤੇ ਖੇਤ ਜਾ ਕੇ ਰੋਟੀ ਫੜਾਉਣਾ ਬੱਚਿਆਂ ਦੇ ਲਈ ਨਰਕ ਸੀ। ਇਹ ਆਪਣੇ ਵਾਰਤਕ ਟੁਕੜੀ ਦਾ ਬੋਧ ਕਰ ਲਿਆ ਪੈਰਾ, ਠੀਕ ਹੈ ਬੇਟਾ। ਇਹ ਤੁਸੀਂ ਨੇ ਕੰਪਲੀਟ ਇਸ ਪ੍ਰਸ਼ਨ ਉੱਤਰ ਵਾਕਾਂ ਵਿੱਚ ਵਰਤੋ, ਭਾਵ ਮੁਹਾਵਰੇ ਤੇ ਵਾਰਤਕ ਟੁਕੜੀ ਨੂੰ ਚੰਗੀ ਤਰ੍ਹਾਂ ਯਾਦ ਕਰਨਾ ਤੇ ਵਧੀਆ ਢੰਗ ਦੇ ਨਾਲ ਆਪਣੇ ਫਾਈਨਲ ਐਗਜ਼ਾਮ ਦੇ ਲਈ ਰਿਵੀਜ਼ਨ ਕਰਨੀ ਹੈ।